ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਪਰਮਜੀਤ ਕੌਰ, ਤੁਹਾਡਾ ਇਸ ਚੈਨਲ ਤੇ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ। ਆਪਾਂ ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਆਪਾਂ ਇੱਧਰ ਪਾਲਕ ਲਾਈ ਸੀ, ਉਹ ਵੀ ਆਪਣੀ ਹਰੀ ਹੋ ਗਈ ਆ। ਧਨੀਆ ਵੀ ਨਿਕਲਿਆ ਆ ਛੋਟਾ ਛੋਟਾ ਹਜੇ ਬਰੀਕ ਜਿਹਾ। ਆ ਦੇਖੋ ਜੀ, ਇੱਧਰ ਭਿੰਡੀਆਂ ਆ, ਆਪਾਂ ਨਾ ਉੱਤੋਂ ਵੱਢ ਦਿੱਤੀਆਂ ਸੀਗੀਆਂ, ਦੁਬਾਰਾ ਹਰੀਆਂ ਹੋਈਆਂ, ਥੱਲੇ ਫੁੱਟੀਆਂ ਇਹ। ਇਹਨਾਂ ਨੂੰ ਹੁਣ ਭਿੰਡੀਆਂ ਬਹੁਤ ਲੱਗਦੀਆਂ, ਦੋ ਵਾਰੀ ਅਸੀਂ ਤੋੜ ਕੇ ਬਣਾ ਵੀ ਲਈਆਂ। ਆਹ ਦੇਖੋ ਭਿੰਡੀਆਂ ਲੱਗੀਆਂ। ਸਰਦਾਰ ਜੀ ਇੱਧਰ ਵਾਹੁਣ ਲੱਗੇ ਹੋਏ ਆ ਖੱਤਾ। ਆ ਆਪਣਾ ਹੈਗਾ ਘਰ, ਇਹ ਆਪਣਾ ਘਰ ਆ। ਇੱਧਰ ਆਪਣੇ ਆ ਖੇਤ, ਆਪਾਂ ਖੇਤਾਂ 'ਚ ਰਹਿੰਦੇ ਆ। ਆ ਇੱਧਰ ਮੱਕੀ ਆ ਪਸ਼ੂਆਂ ਵਾਸਤੇ, ਤੇ ਵਿੱਚ ਆਪਾਂ ਤੋਰੀਏ ਦਾ ਛਿੱਟਾ ਦਿੱਤਾ ਹੈ, ਤੋਰੀਆ ਵੀ ਵਿਰਲਾ ਵਿਰਲਾ ਹੋਇਆ ਆ। ਜਦੋਂ ਤੋਰੀਆ ਹੋਊਗਾ, ਸਾਗ ਆਪਾਂ ਬਣਾਵਾਂਗੇ, ਉਹਦੇ ਤੋਂ ਵੱਡਾ ਹੋਇਆ ਥੋੜ੍ਹਾ ਜਿਹਾ। ਇਹ ਆਪਣੀ ਆ ਬਾਸਮਤੀ।
ਦੇਖੋ, ਆਲੇ ਦੁਆਲੇ ਝੋਨਾ ਹੀ ਝੋਨਾ ਆ। ਆ ਆਪਣਾ ਝੋਨਾ, ਝੋਨਾ ਵੀ ਨਿਸਰਨ ਲੱਗ ਪਿਆ, ਮੁੰਜਰ ਪਈ ਹੋਈ ਝੋਨੇ ਨੂੰ ਵੀ। ਝੋਨਾ ਵੀ ਆਪਣਾ ਨਿਸਰਨ ਲੱਗ ਪਿਆ। ਇਹ ਨੇ ਆਪਣੇ ਖੇਤ। ਆ ਇੱਧਰ ਵਿੱਚ ਕੱਦੂਆਂ ਦੀਆਂ ਵੇਲਾਂ ਕਿੰਨੀਆਂ ਹਰੀਆਂ ਹੋਈਆਂ। ਇੱਧਰ ਬੀ ਆ ਗਏ ਹੋਣੇ ਆ ਰੁੜ ਕੇ ਪਾਣੀ ਨਾਲ। ਬਹੁਤ ਹੋਈਆਂ ਵਿੱਚ ਕੱਦੂਆਂ ਦੀਆਂ ਵੇਲਾਂ। ਆ ਇੱਧਰ ਆਪਾਂ ਲਾਈ ਆ ਫੁੱਲ ਗੋਭੀ। ਆ ਵੀ ਭਿੰਡੀਆਂ ਆਪਾਂ ਉੱਤੋਂ ਵੱਢ ਦਿੱਤੀਆਂ ਸੀਗੀਆਂ, ਇਹ ਵੀ ਦੁਬਾਰਾ ਫੁੱਟੀਆਂ, ਹਰੀਆਂ ਹੋਈਆਂ। ਇਹਨੂੰ ਵੀ ਭਿੰਡੀਆਂ ਦੇਖੋ ਲੱਗੀਆਂ ਹੋਈਆਂ। ਇਹ ਹੈ ਆਪਣੀ ਕਮਾਦੀ, ਇਹ ਆਪਣੀ ਕਮਾਦੀ ਆ। ਦੇਖ, ਸਿੱਧੀ ਖੜੀ ਆ, ਕਿੱਡੀ ਲੰਬੀ ਲੰਬੀ ਹੋ ਗਈ ਆ। ਇੱਧਰ ਉਹ ਵੀ ਕਮਾਦੀ ਆ ਆਪਣੀ। ਆਪਣਾ ਘਰ ਦਾ ਗੁੜ ਹੋ ਜਾਂਦਾ, ਘਰ ਜੋਗਾ ਗੁੜ ਆਪਾਂ ਕੱਢ ਲਈਦਾ ਆ।
ਹੁਣ ਆਪਾਂ ਉੱਥੇ ਜਿਹੜਾ ਫੱਟਾ ਵਾਹਦੇ ਪਏ ਆ, ਉਹ 'ਚ ਆਪਾਂ ਸਬਜ਼ੀਆਂ ਲਾਵਾਂਗੇ, ਲਸਣ ਵਗੈਰਾ ਲਾਵਾਂਗੇ। ਹਫ਼ਤਾ ਕੁ ਰੁਕ ਕੇ ਲਾਵਾਂਗੇ ਸਬਜ਼ੀ। ਹੁਣ ਅਗਲੀ ਲਸਣ ਵਗੈਰਾ, ਪਿਆਜ਼, ਜੋ ਵੀ ਹੁਣ ਸਬਜ਼ੀ ਆਪਣੀ ਲੱਗਣੀ ਹੈ ਮੂਹਰੇ, ਉਹ ਲਾਵਾਂਗੇ। ਆਏ। ਇਹ ਆਪਣਾ ਕੁੱਪ ਤੂੜੀ ਵਾਲਾ, ਆਹ ਆਪਣੀ ਹਲਦੀ। ਆਪਾਂ ਆਪਣੇ ਘਰ ਜੋਗੀ ਹਲਦੀ ਲਾ ਲਈਦੀ ਆ। ਆਹ ਦੇਖੋ ਜੀ ਕੱਦੂਆਂ ਦੀ ਵੇਲ, ਕੱਦੂ ਬਹੁਤ ਨਿੱਕੇ ਨਿੱਕੇ ਲੱਗੇ ਹੋਏ ਆ ਇਹਨੂੰ। ਆਹ ਦੇਖੋ ਲੱਗੇ ਕੱਦੂ ਨਿੱਕੇ ਨਿੱਕੇ, ਭਰੀ ਪਈ ਆ ਵੇਲ ਇਹ ਕੱਦੂਆਂ ਨਾਲ ਤਾਂ। ਬਹੁਤ ਲੱਗੇ ਆ ਨਿੱਕੇ ਨਿੱਕੇ। ਇੱਕ ਕੱਦੂ ਆਪਾਂ ਨੂੰ ਲੱਭ ਗਿਆ, ਤੋੜ ਲਈਏ ਇਹਨੂੰ। ਇੱਕ ਕੱਦੂ ਲੱਭ ਗਿਆ ਆਪਾਂ ਨੂੰ, ਹੋਰ ਵੀ ਹੋਊਗਾ ਵਿੱਚ, ਪਤਾ ਨਹੀਂ। ਇੱਧਰ ਕੱਖ ਖਾਣ ਜਿਹਾ ਵੀ ਬਹੁਤ ਹੈ, ਡਰ ਲੱਗਦਾ ਕੋਈ ਸੱਪ ਨਾ ਹੋਵੇ ਵਿੱਚ। ਕੱਦੂ ਤਾਂ ਬਹੁਤ ਨਿੱਕੇ ਨਿੱਕੇ ਲੱਗੇ ਹੋਏ ਆ। ਅੱਜ ਤੁਹਾਨੂੰ ਦਿਖਾਏ ਆ ਆਪਣੇ ਖੇਤ।
ਆਹ ਦੇਖੋ ਜੀ, ਕਰੇਲਿਆਂ ਦੀਆਂ ਵੇਲਾਂ ਹਰੀਆਂ ਹੋਈਆਂ ਇੱਥੇ। ਪਹਿਲਾਂ ਕਰੇਲੇ ਲਾਏ ਸੀਗੇ, ਉਹ ਕਰੇਲੇ ਕਿਤੇ ਪੱਕੇ ਹੋਏ ਡਿੱਗੇ ਹੋਣੇ ਆ, ਬੀਜ ਅੰਦਰ, ਤੇ ਇਹ ਦੇਖੋ ਕਿੱਦਾਂ ਹਰੀਆਂ ਹੋਈਆਂ। ਆਪਾਂ ਇਹਨਾਂ ਨੂੰ ਹੁਣ ਪੁੱਟਣਾ ਨਹੀਂ ਗਾ, ਇੱਦਾਂ ਹੀ ਆਪਾਂ ਇਹਨਾਂ ਨੂੰ ਡੰਡੇ ਲਾ ਦੇਣੇ ਆ। ਡੰਡਿਆਂ ਤੇ ਤਾਂ ਆਪਾਂ ਚੜ੍ਹਾ ਦੇਣੀਆਂ ਵੇਲਾਂ ਇਹ। ਕੀ ਕਹਿੰਦਾ ਸੀ? ਇੱਥੋਂ ਤੋੜ ਲਾਂਗੇ, ਉੱਪਰੋਂ। ਉੱਪਰੋਂ ਤੋੜ ਲਾਂਗੇ, ਉੱਪਰੋਂ ਤੋੜ ਲਾਂਗੇ। ਇਹ ਆਲ੍ਹਣੇ ਕਾਹਦੇ ਆ? ਬਿੱਜੜੇ ਦੇ? ਬਿੱਜੜੇ ਦੇ ਆਲ੍ਹਣੇ। ਆਹ ਦੇਖੋ ਜੀ, ਆਲ੍ਹਣੇ ਪਾਏ ਬਿੱਜੜਿਆਂ ਨੇ। ਇਹ ਸੁਹੰਜਣਾਂ ਦਾ ਬੂਟਾ ਆ। ਬੰਗਲੇ ਦੇਖੋ ਕਿੱਦਾਂ। ਖੇਤਾਂ 'ਚ ਰਹਿਣ ਦਾ ਅਲੱਗ ਹੀ ਮਜ਼ਾ ਆ। ਇੱਥੇ ਲਾਗੇ ਜਿੱਦਾਂ ਮਰਜ਼ੀ ਆਪਾਂ ਆਪਣੀ ਸਬਜ਼ੀ ਲਾਈਏ, ਲਾਗੇ ਤੋੜ ਕੇ ਤਾਜ਼ੀ ਤਾਜ਼ੀ ਸਬਜ਼ੀ ਬਣਾਓ। ਇਹ ਆਪਾਂ ਹੁਣ ਨਾ ਸੁਹੰਜਣਾਂ ਦੇ ਪੱਤੇ ਵੀ ਤੋੜ ਕੇ ਥੋੜ੍ਹਾ ਜਿਹਾ ਆਪਾਂ ਇਹਨਾਂ ਨੂੰ ਸੁਕਾ ਕੇ ਰੱਖਾਂਗੇ। ਮੁੜ ਕੇ ਸਿਆਲ ਨੂੰ ਇਹਦੇ ਪੱਤੇ ਸਾਰੇ ਝੜ ਜਾਣੇ ਆ, ਫੇਰ ਗਰਮੀਆਂ ਨੂੰ ਜਾ ਕੇ ਆਪਾਂ ਨੂੰ ਮਿਲਣੇ ਆ। ਤੇ ਆਪਾਂ ਇਹ ਹੁਣ ਕਿਸੇ ਦਿਨ ਜਿੱਦਣ ਟਾਈਮ ਲੱਗਿਆ ਨਾ, ਉਦਣ ਇਹਨਾਂ ਦੇ ਪੱਤੇ ਤੋੜ ਕੇ ਸੁਕਾਵਾਂਗੇ। ਆਹ ਆਪਣੀ ਇੱਧਰ ਖਜੂਰ ਆ। ਇਹ ਸਰਦਾਰ ਜੀ ਲੈ ਕੇ ਆਏ ਸੀ ਪਤਾ ਨਹੀਂ ਕਿੱਥੋਂ, ਕਿੱਡੀ ਹੋ ਗਈ ਆ। ਆਹ ਆਪਣਾ ਕਿੰਨੂਆਂ ਦਾ ਬੂਟਾ ਭਰਿਆ ਪਿਆ ਆ। ਪਿਛਲੀ ਵਾਰੀ ਤੇ ਥੋੜ੍ਹੇ ਲੱਗੇ ਸੀ, ਜਿੱਦਾਂ ਚਾਰ ਪੰਜ ਲੱਗੇ ਸੀਗੇ, ਐਤਕੀਂ ਭਰਿਆ ਪਿਆ ਆ। ਪਰ ਇਹ ਨਿੱਕੇ ਰਹਿ ਗਏ ਆ ਕਿੰਨੂ, ਇਹਨੂੰ ਵੱਡੇ ਨਹੀਂ ਹੋਏ ਹੈਗੇ। ਜਿਹੜਾ ਅੰਦਰ ਬੂਟਾ ਆਪਣਾ ਵਿਹੜੇ ਵਿੱਚ ਆ, ਉਹਨੂੰ ਵੱਡੇ ਆ ਲੱਗੇ, ਇਹਨੂੰ ਛੋਟੇ ਛੋਟੇ ਰਹਿ ਗਏ। ਇਹ ਲੀਚੀ ਦਾ ਬੂਟਾ ਆ ਆਪਣਾ। ਇਹ ਪਿਛਲੀ ਵਾਰੀ ਇਹਨੂੰ ਲੀਚੀਆਂ ਲੱਗੀਆਂ ਸੀਗੀਆਂ, ਜਿੱਦਾਂ ਬੂਰ ਤੁਰਿਆ ਸੀਗਾ ਇਹਨੂੰ। ਤੇ ਉਹ ਅਵਾਰਾ ਪਸ਼ੂ ਜਦੋਂ ਇੱਥੇ ਫਿਰਦੇ ਆ ਨਾ, ਉਹਨਾਂ ਨੇ ਸਾਰਾ ਉੱਪਰੋਂ ਬੂਟਾ ਭੰਨ ਦਿੱਤਾ। ਤੇ ਮੁੜ ਕੇ ਉਦੋਂ ਬਾਅਦ ਚ ਹੋਰ ਨਹੀਂ ਲੱਗੀਆਂ ਹੈਗੀਆਂ। ਹੁਣ ਦੇਖਦੇ ਆ ਲੱਗਦੀਆਂ ਜਾਂ ਨਹੀਂ ਲੱਗਦੀਆਂ।
ਆਹ ਦੇਖੋ ਅਸੀਂ ਬੈਂਗਣਾਂ ਦੇ ਬੀਜ ਆ ਇਹ, ਨਿੱਕੀ ਨਿੱਕੀ ਬੈਂਗਣੀ ਜਿਹੜੀ ਹੁੰਦੀ ਉਹ ਆ। ਇਹ ਆਪਾਂ ਇੱਥੇ ਗਮਲੇ ਵਿੱਚ ਲਾਉਂਦੇ, ਦੇਖਦੇ ਆ ਇਹ ਹਰੇ ਹੁੰਦੇ ਕਿ ਨਹੀਂ, ਬੈਂਗਣੀ ਹੁੰਦੀ ਕਿ ਨਹੀਂ ਹਰੀ। ਜੇ ਹਰੀ ਹੋ ਗਈ ਫਿਰ ਆਪਾਂ ਪੱਟ ਕੇ ਲਾ ਦਿਆਂਗੇ ਕਿਤੇ। ਇਹ ਸਵੇਰੇ ਬੈਂਗਣੀ ਆਪਾਂ ਬਣਾਈ ਸੀਗੀ ਤੇ ਇਹ ਵਿੱਚੋਂ ਦੋ ਕੁ ਬੈਂਗਣੀਆਂ ਨਾ ਪੱਕੀਆਂ ਨਿਕਲੀਆਂ ਸੀ। ਇਹ ਆਪਾਂ ਹੁਣ ਗਮਲੇ ਵਿੱਚ ਲਾ ਦਿੰਦੇ ਇੱਥੇ, ਵੇਖਦੇ ਆ ਬੈਂਗਣੀ ਹਰੀ ਹੁੰਦੀ ਆ। ਰੰਬਾ ਲੱਭਾ ਨੀ ਗਾ।
ਨਹੀਂ।
ਕਰਦ ਨਾਲ ਕੰਮ ਚਲਾਉਣਾ ਪੈਣਾ। ਜੀ ਲਾਤੀ ਹੈ ਬੈਂਗਣੀ, ਹੁਣ ਆਪਾਂ ਇਹਨੂੰ ਪਾਣੀ ਪਾਉਣੇ ਆ। ਆਪਾਂ ਇਹਨੂੰ ਹੁਣ ਪਾਣੀ ਪਾਉਣੇ ਆ। ਆਪਾਂ ਅੱਜ ਵਾਲੇ ਵਲੌਗ the and ਵੀ ਇੱਥੇ ਕਰਦੇ ਆ। ਮਿਲਦੇ ਆ ਕਿਸੇ ਹੋਰ ਵਲੌਗ ਦੇ ਨਾਲ। ਜਦ ਤੱਕ ਲਈ ਸਤਿ ਸ੍ਰੀ ਅਕਾਲ ਜੀ।